supreamcourt ਨੇ ਜਿਹੜਾ ਫੈਸਲਾ ਸੁਣਾਇਆ ਸੀਗਾ S T S C reservation act ਨੂੰ ਲੈ ਕੇ, ਉਸ ਫੈਸਲੇ ਤੇ ਮੋਦੀ ਸਰਕਾਰ ਦੀ ਸਿੱਧੀ ਤੌਰ ਤੇ ਨਾ ਹੈ, ਕਿਉਂਕਿ supreamcourt ਦੀ ਜੱਜਾਂ ਦੀ ਇੱਕ ਬੈਂਚ ਨੇ ਫੈਸਲਾ ਦਿੱਤਾ ਸੀ ਕਿ ਉਸ S T S C act ਯਾਨੀ ਸ਼ਡਿਊਲ ਕਾਸਟ ਸ਼ਡਿਊਲ ਟ੍ਰਾਈਬ ਤੇ ਜਿਹੜੇ ਲੋਕ ਨੇ, ਜਿਹੜੇ ਲੋਕ ਉਸ ਆਧਾਰ ਦੇ ਵਿੱਚ ਆਉਂਦੇ ਨੇ, ਉਹਨਾਂ ਵਿੱਚੋਂ ਕ੍ਰੀਮੀ ਲੇਅਰ ਲੱਭੀ ਜਾਵੇ। ਕ੍ਰੀਮੀ ਲੇਅਰ ਯਾਨੀ ਉਹ ਲੋਕ ਜਿਨ੍ਹਾਂ ਨੂੰ ਪਹਿਲਾਂ ਤਾਂ ਇਸ ਅਧਿਕਾਰ ਤੇ ਇਸ ਕੋਟੇ ਦੇ ਰਾਹੀਂ ਫਾਇਦੇ ਮਿਲਦੇ ਰਹੇ ਨੇ, reservation ਮਿਲਦੀ ਰਹੀ ਹੈ, ਪਰ ਜੇਕਰ ਇੱਕ ਪੀੜ੍ਹੀ ਨੇ ਆਪਣੇ ਹਾਲਾਤ ਸੁਧਾਰ ਲਏ ਨੇ ਤਾਂ ਜ਼ਰੂਰੀ ਨਹੀਂ ਕਿ ਦੂਜੀ ਪੀੜ੍ਹੀ ਨੂੰ ਵੀ ਉਸ ਦੇ ਫਾਇਦੇ ਮਿਲਣੇ ਚਾਹਣ। ਇਹਨਾਂ ਦਾ ਮਤਲਬ ਹੈ ਕਿ ਜੇਕਰ S T S T reservation ਦੇ ਅੰਦਰ ਰਹਿੰਦੇ ਹੋਏ ਕੋਈ ਪੀੜ੍ਹੀ, ਕੋਈ ਜਨਰੇਸ਼ਨ ਫਾਇਦਾ ਚੁੱਕਦੇ ਹੋਏ ਉਸਨੇ ਆਪਣੀ ਹਾਲਾਤ ਸੁਧਾਰ ਲਏ, ਮਾਲੀ ਹਾਲਾਤ ਸੁਧਾਰ ਲਏ ਨੇ, ਆਪਣਾ ਘਰ ਪੱਕਾ ਕਰ ਲਿਆ ਹੈ, ਆਪਣੀ ਇਨਕਮ ਨੂੰ ਵਧਾ ਕੇ ਵਧੀਆ ਲੈਵਲ ਤੇ ਪਹੁੰਚ ਚੁੱਕੇ ਨੇ, ਤਾਂ ਜਿਹੜੇ ਫਾਇਦੇ ਉਸ ਵੇਲੇ ਉਸ ਜਨਰੇਸ਼ਨ ਨੂੰ ਮਿਲਦੇ ਸਨ ਉਹ ਜ਼ਰੂਰੀ ਨਹੀਂ ਹੈ ਦੂਜੀ ਪੀੜ੍ਹੀ ਨੂੰ ਵੀ ਦਿੱਤੇ ਜਾਣ। ਇੱਦਾਂ ਦਾ ਫੈਸਲਾ ਦਿੱਤਾ ਸੀ supreamcourt ਨੇ ਕਿ ਕਿਹਾ ਸੀ ਕੇਂਦਰ ਸਰਕਾਰ ਨੂੰ ਕਿ ਇਸ ਫੈਸਲੇ ਤੇ ਚਰਚਾ ਕੀਤੀ ਜਾਵੇ ਤਾਂ ਕਿ ਕੋਟੇ ਦੇ ਅੰਦਰ ਇੱਕ ਕ੍ਰੀਮੀ ਲੇਅਰ ਲੱਭ ਕੇ ਉਸ ਨੂੰ ਵੱਖਰਾ ਕੀਤਾ ਜਾਵੇ ਤਾਂ ਕਿ ਆਉਣ ਵਾਲੀ ਦੂਜੀ ਪੀੜ੍ਹੀ ਨੂੰ ਇਸ ਦਾ ਫਾਇਦਾ ਨਾ ਮਿਲ ਸਕੇ, ਕਿਉਂਕਿ ਜੇਕਰ ਹਾਲਾਤ ਇੱਕ ਪੀੜ੍ਹੀ ਦੇ ਸੁਧਰ ਚੁੱਕੇ ਨੇ ਉਸ ਰਾਖਵੇਂਕਰਨ ਕਰਕੇ, ਉਸ reservation ਕਰਕੇ, ਤਾਂ ਦੂਜੀ ਪੀੜ੍ਹੀ ਨੂੰ ਦੇ ਦੇਣਾ ਕਿਤੇ ਨਾ ਕਿਤੇ supreamcourt ਦੇ ਜੱਜਾਂ ਦੇ ਹਿਸਾਬ ਨਾਲ ਹੋ ਸਕਦਾ ਮੋਰਲੀ ਗਲਤ ਵੀ ਹੋਵੇ। ਤਾਂ ਇਸ ਫੈਸਲੇ ਤੇ, supreamcourt ਦੇ ਇਸ ਫੈਸਲੇ ਤੇ ਕੇਂਦਰ ਸਰਕਾਰ ਵੱਲੋਂ ਵੱਡੇ ਨੇਤਾਵਾਂ ਨਾਲ, ਦਲਿਤ ਲੀਡਰਾਂ ਨਾਲ ਬਹਿ ਕੇ ਇੱਕ ਮੀਟਿੰਗ ਹੁੰਦੀ ਹੈ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਜਾਂਦਾ ਹੈ ਕਿ supreamcourt ਨੇ ਜਿਹੜੇ ਗੱਲ ਤੇ ਵਿਚਾਰ ਕਰਨ ਲਈ ਕਿਹਾ ਸੀ, ਕੇਂਦਰ ਸਰਕਾਰ ਦੀ ਯਾਨੀ ਮੋਦੀ ਸਰਕਾਰ ਦੀ ਉਸ ਫੈਸਲੇ ਦੇ ਸਿੱਧੀ ਤੌਰ ਤੇ ਨਾ ਹੈ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇੱਕ ਕੋਟੇ ਦੇ ਅੰਦਰ ਵੱਖਰਾ ਕੋਟਾ ਦੇ ਦੇਣਾ ਇਹ ਸੰਵਿਧਾਨਕ ਤੌਰ ਤੇ ਸਹੀ ਨਹੀਂ ਹੋਵੇਗਾ। ਨਾਲੇ ਇਹ ਲੱਭਣਾ ਵੀ ਬਹੁਤ ਔਖਾ ਕੰਮ ਹੁੰਦਾ ਕਿ ਕੌਣ ਬੰਦਾ ਸ਼ਡਿਊਲ ਕਾਸਟ ਸ਼ਡਿਊਲ ਟ੍ਰਾਈਬ ਨੂੰ ਜਿਹੜਾ ਰਾਖਵਾਂਕਰਨ ਮਿਲਦਾ, ਜਿਹੜੇ ਫਾਇਦੇ ਮਿਲਦੇ ਨੇ, ਚਾਹੇ ਉਹ ਪੜ੍ਹਾਈ ਨੂੰ ਲੈ ਕੇ ਹੋਵੇ, ਚਾਹੇ ਉਹ reservation ਜੌਬਸ ਵਿੱਚ ਲੈ ਕੇ ਨੂੰ ਹੋਵੇ। ਅਸੀਂ ਇਸ ਚੀਜ਼ ਦੇ ਆਧਾਰ ਤੇ ਫੈਸਲਾ ਨਹੀਂ ਲੈ ਸਕਦੇ, ਹਾਲੇ ਫੈਸਲਾ ਨਹੀਂ ਲੈ ਸਕਦੇ ਕਿ ਕਿਹੜੀ ਜਨਰੇਸ਼ਨ ਨੂੰ ਫਾਇਦਾ ਮਿਲ ਚੁੱਕਿਆ ਜਾਂ ਕਿਹੜੀ ਜਨਰੇਸ਼ਨ ਨੂੰ ਫਾਇਦਾ ਮਿਲਣਾ ਹੈ। ਤਾਂ ਇਸ ਫੈਸਲੇ ਤੇ, supreamcourt ਦੇ ਇਸ ਫੈਸਲੇ ਤੇ ਕੇਂਦਰ ਸਰਕਾਰ ਦੀ ਸਿੱਧੇ ਤੌਰ ਤੇ ਨਾ ਹੈ। ਹੋ ਸਕਦਾ ਭਵਿੱਖ ਵਿੱਚ ਆਉਣ ਵਾਲੇ ਕੁਝ ਸਰਕਾਰਾਂ ਜਾਂ ਕੋਈ ਹੋਰ ਸੰਵਿਧਾਨਿਕ ਬੈਂਚ ਬੈਠੇ ਤਾਂ ਜਿਹੜੇ ਫਾਇਦੇ ਕੋਈ ਵੀ ਰਾਖਵੇਂਕਰਨ, ਕੋਈ ਵੀ reservation ਨੂੰ ਮਿਲਦੇ ਪਏ ਨੇ, ਚਾਹੇ ਉਹਨਾਂ ਦੀ ਮਾਲੀ ਹਾਲਾਤ ਹਾਲਾਤ ਸੁਧਾਰਨ ਵਾਸਤੇ ਹੋਵੇ, ਉਹਨਾਂ ਨੂੰ ਗਰੀਬੀ ਰੇਖਾ ਤੋਂ ਉੱਪਰ ਚੱਕਣ ਵਾਸਤੇ ਹੋਵੇ, ਪੜ੍ਹਾਈ ਵਿੱਚ ਵਧੀਆ ਪੜ੍ਹਾਈ ਵਧੀਆ ਮੌਕੇ ਦੇਣ ਵਾਸਤੇ ਹੋਵੇ, ਇਸ ਆਧਾਰ ਤੇ ਰਾਖਵਾਂਕਰਨ ਜ਼ਰੂਰ ਬਣਾਇਆ ਜਾ ਸਕਦਾ ਹੈ। ਪਰ ਇੱਕ ਕੋਟੇ ਦੇ ਅੰਦਰ ਕੋਟਾ ਲੱਭਣਾ ਯਾਨੀ ਕੈਟੇਗਰੀ ਦੇ ਅੰਦਰ ਸਬ ਕੈਟੇਗਰੀ ਬਣਾ ਦੇਣਾ, ਹਾਲੇ ਇਸ ਫੈਸਲੇ ਤੇ ਕੇਂਦਰ ਸਰਕਾਰ ਦੀ ਸਿੱਧੇ ਤੌਰ ਤੇ ਨਾ ਹੈ।